ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਬੁਲਟ ਦੇ ਪੰਪ ਬਾਰੇ ਦੱਸਦੇ ਹਾਂ ਜੀ ਵੀ ਪੰਪ ਕਿਵੇਂ ਫਿੱਟ ਕਰੀਦਾ, ਠੀਕ ਹੈ ਜੀ। ਪਲੰਜਰ ਇਹਦੇ ਆਹ ਸੀ ਇਹਦਾ ਬੁਲਟ ਦਾ ਪੰਪ ਵਾਲਾ ਸਾਈਡ ਪਲੇਟ ਨਹੀਂ ਹੁੰਦੀ ਆਪਣੇ ਟਾਈਮ 'ਤੇ, ਉਹ ਆ ਜੀ, ਠੀਕ ਹੈ ਜੀ। ਬਾਕੀ ਆਹ ਸਪੇਅਰ ਪਾਰਟ ਹੈ ਜੀ ਸਾਰਾ ਇਹਦਾ, ਗੌਰ ਨਾਲ ਦੇਖੋ, ਕੱਲਾ ਕੱਲਾ ਪੁਰਜਾ, ਨਟ, ਬਾਸਲਾਂ ਸਾਰਾ। ਆਹ ਨਵੇਂ ਨਵੇਂ ਲਿਆਂਦੇ ਆ ਰੋਇਲ ਐਨਫੀਲਡ ਦੇ ਪਲੰਜਰ। ਅਤੇ ਆਹ ਹੈਗੇ ਜੀ ਪੁਰਾਣੇ ਜੀ, ਪਹਿਲਾਂ ਵਾਲੇ ਪੰਪ ਚੱਕਣੋਂ ਹਟ ਗਏ ਤੇਲ ਇਹਦਾ ਬੁਲਟ ਦਾ, ਇਹ ਨਾ ਵਿੱਚੋਂ ਘੱਟ ਜਾਂਦੇ ਆ, ਇਹਦੇ ਕੱਟ ਜਾਂਦੇ ਆ, ਇਹਦਾ ਕਰਕੇ ਨਾ ਤੇਲ ਚੱਕਣੋਂ ਹਟ ਗਏ ਬੁਲਟ ਪੁਰਾਣੇ ਆ ਇਹ। ਆਹ ਵੀ ਕੱਟ ਗਿਆ ਸੀ ਥੋੜ੍ਹਾ ਜਿਹਾ, ਉਸ ਵਿੱਚ ਕੱਟ ਜਾਂਦੇ ਜੀ ਇਹ, ਗੌਰ ਨਾਲ ਦੇਖੋ। ਅਤੇ ਬਾਕੀ ਇਹ ਸਾਈਡਾਂ 'ਤੇ ਵੀ ਘਸ ਗਿਆ ਜੀ ਇੱਥੋਂ। ਇਹ ਤੇਲ ਲੀਕ ਹੋਣ ਦੇ ਕਾਰਨ ਇਹ ਪੰਪ ਮੋਬਲ ਪਲੰਜਰਾਂ ਤੱਕ ਤੇਲ ਪਹੁੰਚਾਉਂਦਾ ਨਹੀਂ ਸੀ। ਹੁਣ ਅਸੀਂ ਲਿਆਂਦੇ ਆ ਨਵੇਂ। ਹੁਣ ਤੁਹਾਨੂੰ ਨਵੇਂ ਫਿੱਟ ਕਰਨ ਦਾ ਤਰੀਕਾ ਦੱਸਦੇ ਹਾਂ ਜੀ। 305 ਕੁ ਰੁਪਏ ਦੇ ਜੀ, ਠੀਕ ਹੈ ਜੀ। ਇਹ 'ਚ ਹੁੰਦਾ ਇੱਕ ਮੋਟੀ ਪਿੰਨ ਵਾਲਾ, ਠੀਕ ਹੈ ਜੀ, ਇੱਕ ਪਤਲੀ ਪਿੰਨ ਵਾਲਾ ਹੁੰਦਾ, ਠੀਕ ਹੈ ਜੀ। ਹੁਣ ਤੁਹਾਨੂੰ ਫਿੱਟ ਕਰਨ ਦਾ ਤਰੀਕਾ ਦੱਸਦਾ ਜੀ। ਆਹ ਰਾਡ ਜਿਹੜੀ ਹੈ ਇਹ ਸਭ ਤੋਂ ਪਹਿਲਾਂ ਪਊਗੀ, ਤੇਲ ਲਾ ਲੈਣਾ ਜੀ ਇਹਨੂੰ। ਇਹਦੇ ਲਈ ਸਾਈਡ ਕਾਲਰ ਬਣੀ ਹੁੰਦੀ ਆ, ਠੀਕ ਹੈ ਜੀ। ਇਹ ਮੂਹਰਲੀ ਸਾਈਡ ਪਊਗੀ ਕਾਲਰ, ਵੈਸੇ ਤਾਂ ਪੁੱਠਾ ਤਾਂ ਪੈਂਦਾ ਨਹੀਂ ਹੈਗਾ ਜੀ ਐਂ, ਠੀਕ ਹੈ ਜੀ। ਇਹ ਸਿੱਧੀ ਪਊਗਾ ਜੀ, ਇਹਦੀ ਕਾਲਰ ਬਣੀ ਹੁੰਦੀ ਹੈ, ਇਹ ਸਿੱਧੀ ਫਿੱਟ ਹੋਊਗਾ ਜੀ, ਫਿੱਟ ਹੋ ਗਿਆ ਜੀ। ਜਿਹੜਾ ਮੋਟੇ ਪਲੰਜਰ ਹੁੰਦਾ ਜੀ, ਮੋਟਾ ਪੈਨ ਵਾਲਾ, ਇਹ ਆਪਣਾ ਪਊਗਾ ਮੂਹਰਲੀ ਸਾਈਡ, ਠੀਕ ਹੈ ਜੀ। ਇਹਨੂੰ ਤੇਲ ਲਾ ਲਓ ਸਮਾਰ ਕੇ, ਉੱਪਰ ਕਰ ਗੌਰ ਸਮਾਰ, ਤੇਲ ਲਾ ਲਓ ਇਹਨੂੰ ਮਾਰ ਕੇ ਅਤੇ ਇੱਦਾਂ ਹੀ ਇਹ ਫਿੱਟ ਹੋਊਗਾ, ਠੀਕ ਹੈ ਜੀ। ਫਿਰ ਇਹਦੇ 'ਤੇ ਇੱਕ ਬਾਸਲ ਰੱਖੀ ਹੋਊਗੀ ਆ, ਫਿਰ ਇਹਦੇ 'ਤੇ ਸਪਰਿੰਗ ਪਊਗਾ ਜੀ ਇੱਕ ਆਹ, ਠੀਕ ਹੈ ਜੀ। ਫਿਰ ਇਹਦੇ 'ਤੇ ਆਹ ਗੋਲ ਟਿੱਕੀ ਜਿਹੀ ਹੁੰਦੀ ਹੈ ਇੱਕ, ਇਹ ਪਊਗੀ। ਫਿਰ ਇਹ 'ਤੇ ਜਾਨ ਰੱਖ ਦਿਓ ਜੀ। ਫਿਰ ਇਹਦੇ ਨਟ ਲਾ ਦਿਓ ਜੀ, ਤਾਂ ਕਿ ਵੀਡੀਓ ਬਾਹਲੀ ਵੱਡੀ ਨਾ ਬਣੇ। ਨਟ ਅਸੀਂ ਬਾਅਦ 'ਚ ਕੱਸ ਲਾਂਗੇ, ਤਾਂ ਕਿ ਦੋ ਨਟ ਹੀ ਲਾਵਾਂਗੇ।
ਇਹ ਆ ਗਈ ਜੀ ਮੂਹਰਲੀ ਸਾਈਡ ਆ ਜੀ, ਮੂਹਰਲੀ ਸਾਈਡ ਮੋਟੀ ਪਲੰਜਰ ਵਾਲਾ ਪੈਨ ਪਊਗਾ ਜੀ, ਠੀਕ ਹੈ ਜੀ। ਹੁਣ ਆਪਾਂ ਬੈਕ ਦੂਜੀ ਸਾਈਡ ਦੇ ਪਲੰਜਰ ਫਿੱਟ ਕਰਦੇ ਹਾਂ। ਹੁਣ ਸਮਾਰ ਕੇ ਤੇਲ ਲਾ ਲਓ ਜੀ। ਠੀਕ ਹੈ ਜੀ, ਇੱਦਾਂ ਫਿੱਟ ਕਰਕੇ ਮੁੜ ਕੇ ਆਪਣਾ ਧਰੋ ਇਹਦਾ ਇੱਕ ਇਹਦੀ ਵਾਸਲ, ਠੀਕ ਹੈ ਜੀ। ਆਹ ਸਪਰਿੰਗ ਤੇ ਪੈਨ ਜੀ, ਠੀਕ ਹੈ ਜੀ। ਇੱਦਾਂ ਧਿਆਨ ਰੱਖਣਾ ਚੀਜ਼ਾਂ ਦਾ। ਤੇ ਹੁਣ ਆਪਾਂ ਧਰਾਂਗੇ ਜੈਨ ਇਹਦਾ। ਹੁਣ ਆਪਾਂ ਟਿੱਕੀ ਧਰਦੇ ਹਾਂ ਇੱਧਰ। ਆਹੋ ਜੀ ਪੰਪ ਆਪਣਾ ਫਿੱਟ, ਠੀਕ ਹੈ ਜੀ। ਇਹਨੂੰ ਘੁੰਮਣਾ ਚਾਹੀਦਾ ਇੱਦਾਂ, ਘੁਮਾ ਕੇ ਦੇਖ ਲਓ, ਠੀਕ ਹੈ ਜੀ, ਸਹੀ ਘੁੰਮਦਾ ਹੁਣ। ਟਾਈਟ ਹੁੰਦਾ ਮਾੜਾ ਜਿਹਾ, ਤਾਂ ਕਿ ਬੜਾ ਔਖਾ ਕੰਮ ਨਹੀਂ ਹੈਗਾ ਫਿੱਟ ਕਰਨ ਦਾ, ਅਤੇ ਸੌਖਾ ਤਰੀਕਾ ਹੀ ਆ। ਬਾਕੀ ਤੁਹਾਨੂੰ ਪਤਾ ਹੀ ਜੀ, ਆਹ ਫਿਲਟਰ, ਮੋਬਿਲ ਵਾਲਾ ਫਿਲਟਰ ਇੱਦਾਂ ਫਿੱਟ ਕਰ ਦਿਓ, ਠੀਕ ਹੈ ਜੀ। ਫਿਰ ਇੱਕ ਇਹਦੀ ਵਾਸਲ ਆ ਗਈ ਆ ਉੱਪਰ ਪੈਂਦੀ ਇਹਦੇ ਫਿਲਟਰ ਦੇ। ਫਿਰ ਆਹ ਜੈਨ ਲਾ ਲਓ ਜੀ, ਜੈਨ ਲਾਉਣਾ ਜ਼ਰੂਰੀ ਹੈ ਕਿਉਂਕਿ ਤੇਲ ਨਾ ਲੀਕ ਹੋਵੇ। ਫਿਰ ਆਹ ਢੱਕਣ ਲਾ ਦਿਓ ਜੀ ਉੱਤੇ, ਠੀਕ ਹੈ ਜੀ। ਹਾਂ ਸੌਰੀ, ਫਿਰ ਆਹ ਸਪਰਿੰਗ ਪਾਉਣਾ ਜੀ ਆਹ ਉੱਪਰ, ਫਿਰ ਆਹ ਢੱਕਣ ਲਾਓ ਜੀ ਉੱਪਰ, ਫਿਰ ਆਹ ਵਾਸਲ ਲਾ ਦਿਓ ਜੀ, ਫਿਰ ਆਹ ਨਟ ਲਾ ਦਿਓ।
ਮੈਂ ਬਾਈ ਜੀ ਇਸ ਕਰਕੇ ਵੀਡੀਓ ਬਣਾਈ ਆ ਕਿਉਂਕਿ ਪੰਜਾਬੀ 'ਚ ਨਹੀਂ ਬਣੀ ਵੀ ਸੀ ਇਹ, ਅਤੇ ਹਿੰਦੀ ਅਤੇ ਅੰਗਰੇਜ਼ੀ 'ਚ ਜ਼ਿਆਦਾ ਵੀਡੀਓ ਬਣੀ ਹੋਈ ਸੀ, ਕਿਉਂਕਿ ਜਿਹੜੇ ਮੁੰਡੇ ਨੂੰ ਅਨਪੜ੍ਹ ਆ ਬੰਦਾ, ਕੋਈ ਪੰਜਾਬੀ ਬੋਲਦਾ ਇਕੱਲਾ, ਉਹਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਤਾਂ ਉਹ ਵੀਡੀਓ ਦੇਖ ਕੇ ਪੰਪ ਫਿੱਟ ਕਰ ਸਕਦਾ। ਧੰਨਵਾਦ ਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਠੀਕ।